ਉਹ ਸੁੱਖਾ ਕਾਹਲੋਂ ਇੱਕ ਗੈਂਗਸਟਰ ਜਲੰਧਰ ਤੋਂ ਪੇਸ਼ੀ ਭੁਗਤ ਕੇ ਆ ਰਿਹਾ ਸੀ, ਰਾਹ 'ਚ ਪੁਲਿਸ ਕਸਟਡੀ 'ਚ ਉਹਨੂੰ ਰਾਹ 'ਚ ਘੇਰ ਕੇ ਮਾਰਤਾ। ਉਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੀ। ਨਾਭਾ ਜੇਲ੍ਹ ਬ੍ਰੇਕ ਉਹ ਸਾਡੀ ਸਰਕਾਰ ਦੇ ਵਿੱਚ ਹੋਇਆ। ਢੱਡਰੀਆਂ ਵਾਲੇ ਤੇ ਅਟੈਕ ਉਹ ਸਾਡੀ ਸਰਕਾਰ ਦੇ ਵਿੱਚ ਹੋਇਆ। ਜੋ ਅੱਜ ਪੰਜਾਬ ਦਾ ਮਾਹੌਲ ਬਣਿਆ, ਜੇ ਗੈਂਗਸਟਰ ਪੈਦਾ ਹੋਇਆ, ਇਹ ਸਰ ਪਿਛਲੀਆਂ ਸਰਕਾਰਾਂ ਦੀ ਦੇਣ ਹੈ। ਤੇ ਮੈਂਬਰ ਸਾਹਿਬ ਗੱਲ ਕਰਕੇ ਗਏ ਨੇ ਜੀ ਕਿ ਅਸੀਂ ਗਵਰਨਰ ਰਾਜ ਪੰਜਾਬ 'ਚ ਨਹੀਂ ਲੱਗਣ ਦੇਣਾ। ਸਰ, ਇਹੀ ਕਾਂਗਰਸ ਹੈ ਜਿਹਨੇ ਅੱਠ ਵਾਰ ਪੰਜਾਬ 'ਚ ਐਮਰਜੈਂਸੀ ਲਾਈ। ਇਹੀ ਕਾਂਗਰਸ ਹੈ ਜਿਹਨੇ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਪਾ ਸਾੜੇ। ਕਿਆ ਤੁਸੀਂ ਗੱਲਾਂ ਕਰ ਰਹੇ ਹੋ? ਤੇ ਸਰ, ਸਾਡੀ ਪਿਛਲੇ ਇੱਕ ਸਾਲ ਤੋਂ ਸਰਕਾਰ ਹੈ ਤੇ ਅਸੀਂ ਸਰ ਆਪਦੀ ਇਮਾਨਦਾਰੀ ਦੇ ਨਾਲ, ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਡੀਜੀ ਸਾਹਿਬ, ਅਸੀਂ ਹਮੇਸ਼ਾ ਬੜੀ ਸਖਤੀ ਦੇ ਨਾਲ ਹਰ ਕੋਈ ਐਦਾਂ ਦੀ ਘਟਨਾ ਹੁੰਦੀ ਹੈ, ਕੋਈ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਦੀ ਕੋਸ਼ਿਸ਼ ਕਰਦਾ ਤਾਂ ਉਹਨਾਂ ਦੇ ਜਿਹੜੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਂਦੀ ਹੈ। ਪਰ ਸਰ ਲਗਾਤਾਰ ਵੀ ਜੀ ਇੱਥੇ ਗੈਂਗਸਟਰਵਾਦ ਆ ਗਿਆ, ਇੱਥੇ ਜੀ ਕ੍ਰਾਈਮ ਵੱਧ ਰਿਹਾ ਹੈ, ਇੱਥੇ ਜੀ ਪੰਜਾਬ ਦਾ ਲਾਅ ਐਂਡ ਆਰਡਰ ਖਰਾਬ ਹੋ ਰਿਹਾ। ਇਹ ਸਰ ਅਸੀਂ ਕਰਤਾ ਪਿਛਲੇ ਇੱਕ ਸਾਲ ਦੇ ਵਿੱਚ? ਇੱਕ ਦੋ ਘਟਨਾਵਾਂ ਨੂੰ ਇੱਥੇ ਜੀ ਐ ਹੋ ਗਿਆ, ਐ ਹੋ ਗਿਆ। ਸਰ, ਪਿਛਲੇ ਸੱਤ ਅੱਠ ਸਾਲ ਦੇ ਵਿੱਚ ਕੀ ਕੀ ਘਟਨਾਵਾਂ ਪੰਜਾਬ ਦੇ ਵਿੱਚ ਹੋਈਆਂ ਨੇ? ਤੇ ਸਰ, ਲਾਸਟ ਤੇ ਮੈਂ ਇੱਕੋ ਗੱਲ ਕਹੂੰਗਾ ਕਿ ਇੱਕ ਸਾਲ ਦਾ ਸਮਾਂ ਹੋਇਆ, ਅਸੀਂ ਕੇਵਲ ਦਸ ਲੋਕ ਦੂਜੀ ਵਾਰੀ ਵਾਲੇ ਆ। ਇੱਕ ਸਾਲ ਦੇ ਵਿੱਚ ਸਰ ਇੱਕ ਵੀ ਠੋਸ ਮੁੱਦਾ ਜਿੱਥੇ ਸਰਕਾਰ ਦਾ ਫੇਲੀਅਰ ਹੋਵੇ, ਜਿੱਥੇ ਸਰਕਾਰ ਦੀ ਨੀਅਤ 'ਚ ਖੋਟ ਹੋਵੇ, ਇਹ ਗੱਲ ਸਾਬਤ ਨਹੀਂ ਕਰ ਪਾਏ। ਇੱਕ ਗੱਲ ਅੱਜ ਸਾਰੇ ਪੰਜਾਬੀ ਕਹਿ ਸਕਦੇ ਆ, ਭਾਵੇਂ ਕੋਈ ਬਾਹਰ ਬੈਠੇ ਆ, ਭਾਵੇਂ ਪੰਜਾਬ 'ਚ, ਭਾਵੇਂ ਪੰਜਾਬ ਤੋਂ ਬਾਹਰ, ਕਿ ਭਗਵੰਤ ਮਾਨ ਜੀ ਦੀ ਨੀਅਤ ਦੇ ਵਿੱਚ ਖੋਟ ਨਹੀਂ। ਸਰ, ਇਹਨਾਂ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਰਹਿ ਕੇ ਗਏ ਆ, ਉਹਨਾਂ ਦੀਆਂ ਨੀਅਤ ਦੇ ਵਿੱਚ ਖੋਟ ਸੀ। ਸਾਡੇ ਮੁੱਖ ਮੰਤਰੀ ਸਾਹਿਬ ਤੇ ਸਾਨੂੰ ਮਾਣ ਹੈ ਤੇ ਬੜੀ ਮਿਹਨਤ ਨਾਲ ਲੱਗੇ ਹੋਏ ਆ ਤੇ ਗੱਲ ਬੜੀ ਕਲੀਅਰ ਹੈ, ਉਹ ਕੋਈ ਧਰਮ ਦਾ ਹੋਵੇ, ਕੋਈ ਜਾਤ ਦਾ ਹੋਵੇ, ਜਿਹੜਾ ਵੀ ਆਪਣੇ ਕਾਨੂੰਨ ਨੂੰ ਹੱਥ 'ਚ ਲੈਣ ਦੀ ਕੋਸ਼ਿਸ਼ ਕਰੂਗਾ, ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰੂਗਾ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।